ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਬਾਈ।
ਮੋਬਾਈਲ ਨੰਬਰ ਜੀ ਆਪਣਾ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਪਝੱਤਰ ਨੌ ਸੌ ਸਤਾਈ। ਜ਼ਿਲ੍ਹਾ ਬਰਨਾਲਾ ਜੀ।
ਤੇ ਜਿਹੜੀ ਵੀਰੇ ਆਪਾਂ ਬੂਰੀ ਝੋਟੀ ਦੇਖੀ ਜਾਂਦੇ ਹਾਂ, ਤਾਜੀ ਸੂਈ ਹੈ ਨਾ, ਇੱਕ ਸੂਆ ਕਿਹੜਾ ਸੂਈ ਹੈ?
ਹਾਂਜੀ। ਇਹ ਤੀਜੇ ਸੂਏ ਸੂਈ ਆ ਵੀਰੇ।
ਠੀਕ ਹੈ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨਾਲ ਜਿਹਨੂੰ?
ਇਹਨੂੰ ਸੁਬਾਹ ਸੂਈ ਆ ਪਈ ਹੈ ਜੇਰ ਬਾਈ ਇਹਦੀ।
ਠੀਕ ਹੈ, ਜੇਰ ਇਹਦੀ ਓਕੇ ਆ, ਬੱਚਾ ਇਹਨੇ ਪਾਤਾ, ਆਪਣੇ ਕੱਟੀ ਆ ਗਈ ਪਿੱਛੇ ਹਨਾ।
ਕਾਲੀ ਕੱਟੀ ਹੈ ਜੀ। ਹਾਂਜੀ।
ਤੇ ਧਾਰਾ ਧੁਰਾ ਮਾਰ ਕੇ ਆਪਾਂ ਦੇਖ ਲਿਆ।
ਹਾਂ ਤਾਂ ਹੀ ਧਾਰਾਂ ਮਾਰੀਆਂ ਵੀ ਓਕੇ ਆ ਜਾਵਾਂ ਜੀ।
ਠੀਕ ਹੈ, ਕਿੰਨਾ ਕੁ ਬੋਲਾ ਚੋਤਾ ਇਹਦਾ?
ਬੋਲਾ ਵੀਰੇ ਦੋ ਕੁ ਲੀਟਰ ਕੱਢਿਆ ਬੱਚਿਆਂ ਨੂੰ ਚੰਗਾ ਕੇ।
ਠੀਕ ਹੈ, ਤੇ ਧਾਰਾ ਧੁਰਾ ਇੱਕ ਨੰਬਰ ਬਿਲਕੁਲ।
ਇੱਕ ਨੰਬਰ ਆ ਜਾਵਾਂ ਚਵਾਈ।
ਸੋ ਵੀਰੇ ਧਾਰਾਂ ਦੇਖ ਸਕਦੇ ਹੋ, ਚੋਣ ਚਵਾ ਇੱਕ ਨੰਬਰ ਆ ਬਿਲਕੁਲ, ਕੋਈ ਭੂਰ ਸਰਲਾ ਨਹੀਂ। ਤੇ ਵੀਰੇ ਚਵਾਈ ਦੀ ਨਰਮਾ ਬਿਲਕੁਲ।
ਇੱਕ ਨੰਬਰ ਆ ਬਾਈ ਜਮਾਂ, ਗਊਆਂ ਨਾਲ ਦੀ ਚਵਾਈ ਹੈ ਜੀ।
ਠੀਕ ਹੈ, ਚ ਠੀਕ ਹੈ, ਮੂੰਹ ਰਸਨਾ ਚ ਮਾਰਦੀ ਧਾਰਾਂ ਦੇ। ਸੋ ਚੋਣ ਚਵਾ ਬਿਲਕੁਲ ਇੱਕ ਨੰਬਰ ਆ, ਕੋਈ ਭੂਰ ਸਰਲਾ ਨਹੀਂ, ਬਸ ਠੀਕ ਆ, ਓਕੇ। ਤੇ ਵੀਰੇ ਆਪਾਂ ਨੂੰ ਦੁੱਧ ਕਿੰਨਾ ਦੱਸਿਆ ਮਾਲਕ ਨੇ ਇਹਦੇ ਪਿਛਲੇ ਵਾਰ ਦਾ?
ਦੁੱਧ ਆ ਵੀਰੇ ਤੇਰਾਂ ਲੀਟਰ ਦੱਸਿਆ ਆਪਾਂ ਤਾਂ, ਦੂਜੇ ਸੂਏ ਤੇਰਾਂ ਲੀਟਰ ਦੁੱਧ ਚੋਇਆ।
ਅੰਦਾਜ਼ਾ ਐਤਕੀ ਚੌਦਾਂ ਮੰਨ ਕੇ ਲੈ ਲਏ ਐਤਕੀ।
ਐ ਕਿ ਹਾਂ ਵਧੀਆ ਚ ਮਤਲਬ ਬੰਦਾ ਸੇਵਾ ਵਾਲੇ ਕੋਲੇ ਬਾਕੀ ਚੌਦਾਂ ਪੰਦਰਾਂ ਲੀਟਰ ਦੁੱਧ ਦੇ ਦੂ ਝੋਟੀ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਇੱਕ ਲੱਖ ਵੀਹ ਹਜ਼ਾਰ ਰੁਪਈਆ, ਮਾਨਤਾਨ ਹੋ ਜਾਊਗਾ ਵੀਰੇ।
ਮਾਨਤਾਨ ਹੋ ਜਾਊਗਾ ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਬੂਰੀ ਝੋਟੀ, ਤੀਸਰਾ ਸੂਆ, ਤਾਜੀ ਸੂਈ ਵੀ, ਬੱਚਾ ਆ ਕੇ ਪਿੱਛੇ ਤੇ ਕੱਟੀ, ਚੌਦਾਂ ਕੁ ਲੀਟਰ ਦੁੱਧ ਪਾਉਣ ਦਾ ਦਮ ਰੱਖਦੀ ਹੈ। ਤੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਤੇ ਕੱਦ ਕਾਠ ਬਹੁਤ ਜ਼ਿਆਦਾ ਆ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਸੋਹਣਾ ਗੁੱਲੇ ਵਾਲਾ ਥਾਣਾ, ਹੱਥੀ ਚਵਾਈ ਵਾਲਾ, ਪਿਓਰ ਬੂਰੀ ਝੋਟੀ, ਤਾਜੀ ਸੂਈ ਵੀ ਆ, ਜੇਰ ਵਗੈਰਾ ਓਕੇ ਤੇ ਬੱਚਾ ਆ ਗਿਆ ਤੇ ਪਿੱਛੇ ਫੀਮੇਲ ਕਾਫ ਕੱਟੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਜੇਰ ਵੀ ਓਕੇ ਆ ਜਮਾ ਤੇ ਬੱਚਾ ਵੀ ਓਕੇ ਆ। ਧਾਰਾ ਆਪਾਂ ਮਾਰ ਕੇ ਦਿਖਾਤੀਆਂ, ਇੱਕ ਵੀ ਕੀਮਤ ਆ, ਮੌਕੇ ਤੇ ਮਾਨਤਾਨ ਹੋ ਜਾਊ। ਵੀਰੇ ਨੰਬਰ ਬੋਲ ਦੇ ਦੁਬਾਰੇ ਆਪਣਾ।
ਨੰਬਰ ਵੀਰੇ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਇੱਕ ਵੀ ਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ।
ਹੋ ਜਾਊਗਾ ਵੀਰੇ, ਹੋ ਜਾਊਗਾ।
ਠੀਕ ਆ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।